ਨਮਸਕਾਰ ਦੋਸਤੋ, ਇਸ ਵੇਲੇ dinanagar ਨਾਲ ਪਰਮਾਨੰਦ ਵਿੱਚ ਖੜੇ ਹਾਂ। ਦੱਸ ਦਈਏ ਕਿ ਇੱਥੇ ਬੰਨੀ ਮਾਤਾ ਦਾ ਮੰਦਿਰ ਹੈ, ਕਿਹੜਾ ਪੁਰਾਣਾ ਮੰਦਿਰ ਹੈ, ਇਤਿਹਾਸ ਵੀ ਜਿਹੜਾ ਬੋਲਦਾ ਹੈਗਾ। ਸਾਡੇ ਨਾਲ ਪ੍ਰਧਾਨ ਜੀ ਜੁੜੇ ਆ, ਗੱਲਬਾਤ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿਵੇਂ ਦਾ ਇਤਿਹਾਸ ਹੈ ਔਰ ਕਿਵੇਂ ਮੰਦਿਰ ਦੀ ਲੋਕਾਂ ਦਾ ਆਣਾ ਜਾਣਾ ਹੋਰ ਕਿੱਦਾਂ ਦੀ ਪ੍ਰਸਥਿਤੀ ਹੈ। ਆਓ ਗੱਲਬਾਤ ਕਰਦੇ ਹਾਂ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਰ ਨਮਸਕਾਰ ਜੀ। ਸਰ ਨਮਸਕਾਰ ਜੀ।
ਨਮਸਕਾਰ ਜੀ।
ਸਰ, ਪਹਿਲਾਂ ਤਾਂ ਗੱਲ ਕੀਤੀ, ਕੀ ਨਾਮ ਆਪਣਾ?
ਮੇਰਾ ਨਾਮ ਸ਼ੁਭ ਨਾਮ ਦਰਸ਼ਨ ਸਿੰਘ ਹੈ ਜੀ।
ਸਰ, ਮੰਦਿਰ ਦੀ ਗੱਲ ਕੀਤੀ ਜਾਵੇ ਤਾਂ ਕਿਵੇਂ ਮੰਦਿਰ ਦੀ ਮਾਨਤਾ ਹੈ ਔਰ ਕਿਵੇਂ ਮੰਦਿਰ ਦਾ ਇਤਿਹਾਸ ਹੈ?
ਅੱਛਾ ਜੀ, ਮੰਦਿਰ ਦੀ ਗੱਲ ਤੁਹਾਨੂੰ ਦੱਸਣਾ ਜੀ, ਮੇਰੇ ਤੋਂ ਵੱਡੇ ਜਿਹੜੇ ਬ੍ਰਦਰ ਸੀ, ਉਹ ਇੱਧਰ ਆਉਂਦੇ ਰਹੇ ਨੇ, ਡੰਗਰ ਡੁੰਗਰ ਚਾਰਨ ਇੱਧਰ, ਸਾਰੇ ਝਾੜੀਆਂ, ਬੁਰਾ ਹਾਲ ਹੁੰਦਾ ਰਿਹਾ। ਤੇ ਕੁਦਰਤ ਵੱਲੋਂ ਹੀ ਢੋਲਕੀਆਂ ਛੈਣੇ ਵੱਜਣ ਲੱਗ ਪਏ। ਫਿਰ ਉਹਨਾਂ ਨੇ ਆਸਤੇ ਆਸਤੇ ਪਿੰਡ ਜਾ ਕੇ ਉਗਰਾਹੀ ਕਰਨੀ, ਇਹਨਾਂ ਨੇ ਲਿਆ ਕੇ ਆਸਤੇ ਆਸਤੇ ਮਗੇ ਕੰਮ ਸ਼ੁਰੂ ਕਰ ਦਿੱਤਾ।
ਜੀ।
ਤੇ ਜਿਹੜੇ ਸ਼ੁਰੂ ਕਰ ਦਿੱਤਾ ਮਹਾਰਾਜ, ਦਿਨ ਤੋਂ ਦਿਨ ਇਹਦੀ ਮਾਨਤਾ ਵੱਧਦੀ ਗਈ। ਤੇ ਦੁਨੀਆ ਇੱਥੇ ਆਉਂਦੀ ਹੈ ਤੇ ਆਪਣੇ ਜੋ ਵੀ ਮੱਥਾ ਮੁੱਥਾ ਟੇਕਦੇ ਆ, ਸ਼ੁਭ ਕਾਮਨਾਵਾਂ ਪੂਰੀਆਂ ਹੁੰਦੀਆਂ ਪਬਲਿਕ ਦੀਆਂ। ਤੇ ਆਣ ਕੇ ਬਸ ਹੁਣ ਨਿਰਮਾਣ ਨਾਲ ਨਾਲ ਹੋਈ ਜਾਣ ਡਿਆ ਮੰਦਰ।
ਸਟਾਰਟਿੰਗ ਤੋਂ ਪਹਿਲੇ ਇੱਥੇ ਕੀ ਜਗ੍ਹਾ ਹੁੰਦੀ ਸੀ, ਕਿਵੇਂ ਹੁਣ ਦੇਖਣ ਨੂੰ ਮਿਲਦਾ, ਕਾਫੀ ਜ਼ਿਆਦਾ ਮਕਾਨ ਵੀ ਬਣ ਚੁੱਕੇ, ਸੜਕ ਵੀ ਬਣ ਚੁੱਕੀ।
ਬਿਲਕੁਲ ਬਰਾਨ ਹੁੰਦੀ, ਬਿਲਕੁਲ ਇਹ ਜਗ੍ਹਾ ਬਰਾਨ ਹੁੰਦੀ ਹੁੰਦੀ ਸੀ।
ਜੀ।
ਇੱਥੇ ਕੰਡਿਆਂ ਦੇ ਝੀਂਗਰ ਨਾਲ ਕੰਡਿਆਂ ਦੇ ਹੁੰਦੇ ਰਹੇ ਬੂਟੇ ਬਾਟੇ, ਕੁਛ ਵੀ ਐਰਾ ਵਗੈਰਾ ਸਭ ਕੁਛ ਉੱਥੇ ਹੁੰਦਾ ਰਿਹਾ, ਵਿੱਚੋਂ ਲੰਘਿਆ ਨਹੀਂ ਜਾਂਦਾ ਸੀ। ਉਹਨਾਂ ਨੇ ਲੱਗ ਕੇ ਆਸਤੇ ਆਸਤੇ ਇਹ ਸਾਰੀ ਸਫਾਈ ਕੀਤੀ।
ਜੀ।
ਉਸ ਤੋਂ ਬਾਅਦ ਜਦੋਂ ਢੋਲਕੀ ਛਾਣੇ ਵੱਜੇ ਨੇ, ਉਸ ਤੋਂ ਬਾਅਦ ਇਹਨਾਂ ਪਿੰਡ ਉਗਰਾਹੀ ਕੀਤੀ ਹੈ।
ਜੀ।
ਮਤਲਬ ਉਗਰਾਹੀ ਕਰਕੇ ਆਸਤੇ ਆਸਤੇ ਮਤਲਬ ਕਿ ਉਹ ਜੱਗ ਸਟਾਰਟ ਕਰ ਦਿੱਤਾ। ਜੱਗ ਜਿਹੜਾ ਸਟਾਰਟ ਕਰ ਦਿੱਤਾ ਤੇ ਦਿਨ ਤੋਂ ਦਿਨ ਫਿਰ ਜਿਹੜੀ ਮਹਿਮਾ ਉਹ ਵੱਧਦੀ ਗਈ।
ਜੀ।
ਤੇ ਪਬਲਿਕ ਹੁਣ ਆਉਂਦੀ ਹੈ, ਪਬਲਿਕ ਦੇ ਸਹਾਰੇ ਸਭ ਕੁਛ ਬਣੇ ਕਰ, ਉਹ ਬਣਵਾਉਣ ਦੇ ਨੇ।
ਜੀ।
ਅਸੀਂ ਕੁਛ ਨਹੀਂ ਕਰ ਰਹੇ, ਉਹ ਬਣਵਾ ਰਹੇ ਨੇ।
ਜੀ।
ਤੇ ਬਾਕੀ ਇੱਥੇ 18-20 ਪਿੰਡ ਆ ਜਿਹੜੇ ਆਪਣੇ, ਉਹ ਮੇਲ ਲੱਗਦੀ ਆ ਮਈ ਮਹੀਨੇ ਦੀ 20 ਤਰੀਕ ਤੋਂ ਬਾਅਦ, ਜਿਹੜਾ ਸ਼ਨੀ ਐਤਵਾਰ ਆਉਂਦਾ ਹੈ। ਸ਼ਨੀਵਾਰ ਜਗਰਾਤਾ ਹੁੰਦਾ ਹੈ, ਐਤਵਾਰ ਜੱਗ ਹੁੰਦਾ ਜੀ। ਹਾਂਜੀ। ਤੇ ਬਾਕੀ ਇਹਦੀ ਮਹਿਮਾ ਜੀ ਬੜੀ ਵਧੀਆ, ਹਰ ਦੁਨੀਆ ਦੇ ਹਰ ਪਾਸੇ ਜਿਹੜੀ ਵੀ ਦੁਨੀਆ ਹਰ ਤਰੀਕੇ ਦੀ ਆਉਂਦੀ ਹੈ, ਆਪਣੇ ਸੱਚੇ ਮਨ ਨਾਲ ਮੱਥਾ ਟੇਕਦੀ ਹੈ, ਉਹਦੀ ਜੋ ਮਨੋਕਾਮਨਾ ਪੂਰੀ ਹੁੰਦੀ ਹੈ। ਤੇ ਦੁਨੀਆ ਦਾ ਲਿਹਾਜ਼ ਬਣੇ ਦਾ, ਦੁਨੀਆ ਆਉਂਦੀ ਜਾਂਦੀ ਹੈ।
ਇਹਦਾ Manni Mata Mandir ਦਾ ਨਾਮ ਕਿਉਂ ਪਾਇਆ ਗਿਆ ਸੀ?
ਇਹਦਾ ਨਾਮ ਮੰਨਣੀ, ਇਹ ਮਾਤਾ ਇਹ ਮੰਨਣੀ ਹੈ।
ਜੀ।
ਇਹਨੂੰ ਮੰਨਣੀ ਕਹਿੰਦੇ ਰਹੇ, ਇਹਨੂੰ ਨਾਂ ਫਿਰ ਮੰਨਣੀ ਮਾਤਾ ਨੂੰ ਪੈ ਗਿਆ। ਇਹਦੇ ਨਾਲ ਇੱਕ ਬੱਚਾ ਹੁੰਦਾ ਰਿਹਾ, ਇੱਕ ਕੁੱਤਾ ਵੀ ਹੁੰਦਾ ਰਿਹਾ। ਇਹਦੇ ਘਰ ਵਾਲੇ ਦੀ ਫੋਟੋ ਨਾਲ ਲੱਗੀ ਦੀ ਹੈ।
ਜੀ।
ਹਾਂਜੀ।
ਕਿਹੜੇ ਕੁੱਤੇ ਤੁਸੀਂ ਦੱਸੇ ਕਰਦੇ ਹੋ ਜਾਂ ਉਹਦੀ ਦੱਸੇ ਕਰਦੇ, ਉਹਦੀ ਕੀ ਸਟੋਰੀ ਸੀ?
ਕੁੱਤਾ ਉਹਦੇ ਨਾਲ ਆਉਂਦਾ ਰਿਹਾ ਜੀ।
ਜੀ।
ਜਿੱਥੋਂ ਆਉਂਦੀ ਰਹੀ ਹੈ ਨਾ, ਇਹ ਸਤੀ ਹੋਈ ਦੀ ਇੱਥੇ।
ਜੀ। ਜੀ।
ਉਹ ਜਿੱਥੋਂ ਆਉਂਦੇ ਰਿਹਾ, ਕੁੱਤਾ ਨਾਲ ਆਉਂਦਾ, ਜਿਹੜੇ ਇੱਥੇ ਮਾਰ ਦਿੱਤੀ।
ਜੀ।
ਤੇ ਉਹਨੇ ਜਾ ਕੇ ਫਿਰ ਪਿੰਡ ਦੱਸਿਆ, ਉੱਥੇ ਜਾ ਕੇ ਫਿਰ ਆ ਕੇ ਦੇਖਿਆ, ਫਿਰ ਆ।
ਜੀ। ਦਰਸ਼ਨ ਦੁਰਸ਼ਨ ਵੀ ਹੋਏ?
ਦਰਸ਼ਨ ਦਰਸ਼ਨ ਹੁੰਦੇ ਜੀ, ਆਪਣੇ ਦਿੰਦੇ ਜੀ ਦਰਸ਼ਨ।
ਜੀ।
ਹਾਂਜੀ, ਬਿਲਕੁਲ। ਐ ਫਸਟ ਕੰਨਿਆ ਰੂਪ ਵਿੱਚ ਆ ਕੇ ਜਿਹਨੂੰ ਦਰਸ਼ਨ ਦਿੰਦੀ ਹੈ।
ਜੀ।
ਹਰ ਬੰਦੇ ਆਪਣੀ ਯਾਦ ਦਿਲਾਉਂਦੀ ਹੈ, ਦੁਨੀਆ ਆਉਂਦੀ ਹੈ।
ਜੀ।
ਬੜੀ ਬੜੀ ਦੂਰ ਤੱਕ ਦੁਨੀਆ ਇੱਥੇ ਆਉਂਦੀ।
ਜੀ।
ਹਾਂਜੀ।
ਜਠੇਰੇ ਵੀ ਮੰਨੇ ਜਾਂਦੇ ਆ?
ਹਾਂਜੀ, ਇਹ ਜਠੇਰੇ ਆ, ਝੰਦਾ ਦੇ ਜਠੇਰੇ ਆ ਜੀ।
ਜੀ।
ਹਾਂਜੀ।
ਕਿੰਨੇ ਕੁ ਲੋਕਾਂ ਦੇ ਇੱਥੇ ਮੇਲ ਵਗੈਰਾ ਜਠੇਰੇ ਪੂਜਦੇ?
ਇੱਥੇ ਕੋਈ 16-17 ਪਿੰਡ ਆ ਜਿਹੜੇ ਮਤਲਬ ਕਿ ਇਹਦੀ ਮੇਲ ਲੱਗਦੀ ਹੈ।
ਜੀ।
ਬਾਕੀ ਹੋਰ ਜਿਹੜੀ ਮੱਕੀ ਜਿਹੜੇ ਬਰਾਦਰੀ ਦੇ ਆਪਣੇ ਸਾਡੇ ਹੈਗੇ ਨੇ ਕਿਤੇ ਬਾਹਰ ਦੂਰ ਨੇ, ਉਹ ਵੀ ਸਾਰੇ ਇੱਥੇ ਆਣ ਕੇ ਉਹਨਾਂ ਇਕੱਠੇ ਹੁੰਦੇ ਨੇ।
ਜੀ।
ਹਾਂਜੀ।
ਪਹਿਲਾਂ ਮੰਦਿਰ ਦਾ ਕਿਹੜਾ ਸਟਾਰਟਿੰਗ ਹੋਈ ਸੀ, ਇਹੀ ਜਗ੍ਹਾ ਤੇ ਸਟਾਰਟਿੰਗ?
ਇਹ ਇਸੇ ਜਗ੍ਹਾ ਦੇ ਉੱਤੇ ਸਟਾਰਟਿੰਗ ਹੋਈ ਹੈ ਜੀ।
ਜੀ।
ਹਾਂਜੀ। ਉਸ ਤੋਂ ਬਾਅਦ ਮਤਲਬ ਕਿ ਆਸੇ ਆਸੇ ਹੁੰਦੇ ਰਹੇ। ਫਿਰ ਪਰਲੇ ਬੰਨੇ ਨਾ ਕਾਲੀਆ ਨਾਗ ਦੇਵਤਾ, ਵਧੀਆ ਨਾਗ ਹੈ, ਉਹਦੀ ਬਣੀ ਹੈ ਫੋਟੋ।
ਜੀ।
ਫਿਰ ਬਾਬਾ ਕਾਲੀ ਪੀਰ ਹੈ, ਬੁਆ ਮਾਤਾ ਹੈ, ਫਿਰ ਬਾਬਾ ਜੀ ਦੇ ਨਾਲ ਨਾਗ ਦੇਵਤਾ ਉਹਦੇ ਨਾਲ ਬਣੀ ਹੈ।
ਜੀ। ਜਿਸਲੇ ਸਥਾਪਨਾ ਕੀਤੀ ਗਈ ਸੀ, ਉਸਲੇ ਮੰਦਿਰ ਦੀ ਕਿੱਦਾਂ ਦੀ ਡਿਵੈਲਪਮੈਂਟ ਸੀ?
ਉਦੋਂ ਬਸ ਇੱਦਾਂ ਹੀ ਨਿੱਕੀ ਜਿਹੀ ਇੱਕ ਦੇਹਰੀ ਸੀ।
ਜੀ।
ਛੋਟੀ ਜਿਹੀ ਦੇਹਰੀ।
ਜੀ।
ਉਹਦੇ ਵਿੱਚ ਸਥਾਪਨਾ ਕੀਤੀ।
ਇਹ ਕਿਹੜੀ ਮਾਤਾ ਜੀ ਦੀ ਮੂਰਤੀ ਹੈ, ਪੁਰਾਣੀ ਮੂਰਤੀ ਹੈਗੀ?
ਇਹ ਬੜੀ ਪੁਰਾਣੀ ਹੈ ਤੇ ਉਹ ਬੜੀ ਪੁਰਾਣੀ ਮੂਰਤੀ ਹੈ, ਉਹ ਖੰਡਿਤ ਹੋ ਗਈ ਹੈ। ਫਿਰ ਜਦੋਂ ਇਹ ਬਣਾਇਆ ਹੈ, ਫਿਰ ਜਾ ਕੇ ਨਵੀਂ ਮੂਰਤੀ ਬਣਵਾਈ ਹੈ, ਫਿਰ ਇਹਦੀ ਸਥਾਪਨਾ ਕਰਾਈ ਹੈ।
ਜੀ। ਜੀ।
ਇੱਥੇ ਲਾਈ ਹੈ।
ਤੇ ਪੁਜਾਰੀ ਵਗੈਰਾ ਵੀ ਹੈ?
ਨਹੀਂ, ਪੁਜਾਰੀ ਕੋਈ ਨਹੀਂ ਜੀ ਇੱਥੇ।
ਜੀ।
ਹਾਂਜੀ।
ਤੇ ਸੇਵਾਦਾਰ ਕੌਣ ਕਰਦੇ ਫਿਰ ਸੇਵਾ?
ਸੇਵਾਦਾਰ ਕੋਈ ਨਹੀਂ ਜੀ ਇੱਥੇ, ਆਪੇ ਹੀ ਅੱਗੇ ਆ ਕੇ ਸਵੇਰੇ ਸ਼ਾਮੀ ਸਵੇਰੇ ਆ ਕੇ ਧੂਪ ਟਿੱਕਾ ਲਾ ਜਾਈਦਾ ਆ, ਜਾਂ ਕੋਈ ਬਾਹਰੋਂ ਕੋਈ ਆਉਂਦਾ ਉਹ ਲਾ ਲੂ ਜਾਂਦੇ ਨੇ।
ਜੀ।
ਸੇਵਾਦਾਰ ਇਸ ਕਾਰਨ ਇਹ ਇੱਥੇ ਰੱਖਦੇ, ਕਿਉਂਕਿ ਇਹ ਵੀਰਾਨ ਜਗ੍ਹਾ ਹੈਗੀ ਹੈ, ਕੱਲ੍ਹ ਨੂੰ ਕੋਈ ਉਹਦੇ ਨਾਲ ਉਨੀ ਇੱਕੀ ਹੋ ਜੇ, ਫਿਰ ਤੇ ਮੁਸ਼ਕਲ ਹੋਈ ਨਹੀਂ।
ਜੀ। ਜੀ। ਜੀ।
ਤੇ ਬਾਕੀ ਉਹੀ ਜਿਹੜਾ ਪੈਸਾ ਪੈਸਾ ਇਕੱਠਾ ਕਰਕੇ ਡਿਵੈਲਪਮੈਂਟ ਇੱਥੇ ਕਰ ਦੇਣੀ ਹੈ। ਤੇ ਜੇ ਅਸੀਂ ਪੁਜਾਰੀ ਰੱਖੇ ਤੇ ਕੀ ਲੱਭਣਾ?
ਜੀ। ਮੇਲਿਆਂ 'ਚ ਰਸ਼ ਹੁੰਦਾ ਜਾਂ ਉਂਦਾ ਵੀ ਲੋਕਾਂ ਦਾ ਆਉਣਾ ਜਾਣਾ ਹੈ?
ਨਹੀਂ, ਮੇਲੇ 'ਚ ਰਸ਼ ਤੇ ਬਹੁਤ ਹੁੰਦਾ ਜੀ।
ਜੀ।
ਮੇਲੇ 'ਚ ਰਸ਼ ਹੁੰਦਾ, ਫਿਰ ਉਸ ਤੋਂ ਬਾਅਦ ਨਰਾਤੇ ਆਉਂਦੀ ਹੈ, ਦੁਨੀਆ ਆਮ ਆਉਂਦੀ ਹੈ, ਮੱਥਾ ਟੇਕਦੀ ਹੈ।
ਜੀ।
ਹਾਂਜੀ, ਦੁਨੀਆ ਤੁਰੀ ਰਹਿੰਦੀ ਹੈ।
ਜੀ। ਇਹਦਾ ਪ੍ਰੋਪਰਲੀ ਐਡਰੈਸ ਦੱਸੋਗੇ ਥੋੜ੍ਹਾ ਜਿਹਾ?
ਪ੍ਰੋਪਰ ਐਡਰੈਸ ਇਹਦਾ ਇਹੋ ਹੀ ਹੈ, ਮੰਨਣੀ ਮਾਤਾ ਪਰਮਾਨੰਦ ਹੀ, ਹੋਰ ਕੋਈ ਐਡਰੈਸ ਨਹੀਂ।
ਜੀ।
ਹਾਂਜੀ।
ਕਿਹੜੀ ਸਾਈਡ ਤੋਂ ਕਿੱਦਾਂ ਲੋਕੀ ਆ ਸਕਦੇ ਜੇ ਆਉਣਾ ਹੋਏ ਤੇ?
ਪਰਮਾਨੰਦ ਰਸਤੇ ਆ ਰਹੇ ਨੇ, ਇੱਧਰੋਂ ਦੁਨੀਆ ਆ ਰਹੀ ਹੈ।
ਜੀ।
ਇੱਧਰੋਂ ਰੋਡ ਬਣੇ ਦਾ ਹੈ।
ਜੀ।
ਪਰਮਾਨੰਦ ਦੇ ਵਿੱਚੋਂ ਰੋਡ ਸਿੱਧਾ ਆਇਆ ਹੈ, ਇੱਥੇ ਸੜਕ ਬਣੀ ਹੈ, ਇੱਥੇ ਆ ਗਈ ਹੈ।
ਕਦੋਂ ਮੇਲਾ ਭੰਡਾਰਾ ਕਦੋਂ ਹੁੰਦਾ ਹੈ?
ਇਹਦਾ ਭੰਡਾਰਾ ਮਹਾਰਾਜ ਮਈ ਮਹੀਨੇ ਦੀ 20 ਤਰੀਕ ਨੂੰ।
ਜੀ।
20 ਤਰੀਕ ਨੂੰ ਮਤਲਬ ਕਿ
<laughs>
20 ਤੋਂ ਬਾਅਦ ਜਿਹੜਾ ਸ਼ਨੀ ਐਤਵਾਰ ਆਏ, ਸ਼ਨੀਵਾਰ ਜਗਰਾਤਾ ਹੁੰਦਾ ਹੈ, ਐਤਵਾਰ ਭੰਡਾਰਾ ਹੁੰਦਾ ਹੈ।
ਜੀ। ਜਿੱਦਾਂ ਤੁਸੀਂ ਦੱਸਿਆ ਕਿ ਇੱਥੇ ਬਾਬਾ ਕਾਲੀ ਜੀ ਪੀਰ ਦੀ ਵੀ ਮੂਰਤੀ ਹੈਗੀ ਆ, ਨਾਗ ਦੇਵਤਾ ਦੀ ਮੂਰਤੀ, ਉਹਦਾ ਵੀ ਕੋਈ ਇਤਿਹਾਸ ਹੈਗਾ?
ਉਹਨਾਂ ਦਾ ਇਤਿਹਾਸ ਜੀ ਇੱਥੇ ਕਿਉਂ ਆਏ ਸੀ ਚੌਕੀ, ਫਿਰ ਜਾ ਕੇ ਅਸੀਂ ਉਹ ਜਾਂ ਕਾਹਨੂੰ ਆਉਣਾ ਜਾ ਕੇ ਨਾ ਲਿਆਂਦੇ।
ਜੀ।
ਹਾਂਜੀ।
ਕੀ ਇਤਿਹਾਸ ਹੈ, ਥੋੜਾ ਜਿਹਾ ਉਹਦਾ ਚਾਨਣਾ ਪਾਓ ਸਾਨੂੰ।
ਉਹਦਾ ਇਤਿਹਾਸ ਹੀ ਮਹਾਰਾਜ, ਉਹ ਮੁੜ ਕੇ ਉਹਨਾਂ ਨੇ ਕਿਹਾ ਵੀ ਇੱਥੇ ਇੱਥੇ ਸਾਨੂੰ ਮੈਨੂੰ ਇੱਥੇ ਲੈ ਕੇ ਆਓ।
ਜੀ।
ਫਿਰ ਤੇ ਸਾਰੇ ਇਕੱਠੇ ਹੋ ਗਏ, ਉਹ ਨਾਗ ਦੇਵਤੇ ਦੀ ਲਿਆਂਦੀ ਮੂਰਤੀ।
ਜੀ।
ਫਿਰ ਚੌਂਕੀ ਕਾਲੀ ਪੀਰ ਦੀ ਆਈ।
ਜੀ।
ਉਹ ਫਿਰ ਇੱਥੇ ਹੁਣ ਇੱਥੋਂ ਦੇ ਮਤਲਬ ਕਿ ਉਹਨਾਂ ਨੇ ਫਿਰ ਮੂਰਤੀ ਬਣਾਈ ਦੀ ਸੀ ਕਾਲੀ ਪੀਰ ਦੀ, ਫਿਰ ਉਹਨਾਂ ਨੇ ਲਿਆਂਦੀ, ਸਾਨੂੰ ਸਜ਼ਾ ਬਣਾਉਂਦੇ ਆ। ਚਲੋ ਤੁਹਾਡੇ ਬੰਦੇ ਸਭ ਕੁਝ ਕਰੋ ਬਈ।
ਜੀ ਜੀ ਜੀ।
ਹਾਂ, ਬਸ ਇੱਦਾਂ ਹੀ ਆਸ ਚੱਲਦਾ।
ਜੀ।
ਨਹੀਂ ਕੋਈ ਸੇਵਾ।
ਜੀ।
ਹਾਂਜੀ।
ਇਹ ਮਾਤਾ ਰਾਣੀ ਆਪੇ ਖੁਦ ਹੀ ਲੋਕਾਂ ਨੂੰ ਆ ਕੇ ਦਰਸ਼ਨ ਵਗੈਰਾ ਦਿੰਦੀ?
ਹਾਂਜੀ।
ਜੀ।
ਬਿਲਕੁਲ। ਤੋਂ ਮਤਲਬ ਕਿ ਇੱਕ ਵਾਰਦਾਤ ਹੋਈ ਹੈ।
ਜੀ।
ਇਹ ਵਿਚਾਰੀ ਪੰਡਤਿਆਣੀ ਸੀ, ਇਹ ਗੈਸਾਂ ਲਾਣ ਆਉਂਦੀ ਸੀ ਇਹਨਾਂ ਪਿੰਡਾਂ ਦੇ ਵਿੱਚ।
ਜੀ। ਜੀ।
ਇਹਦੇ ਮਗਰ ਕੋਈ ਬੰਦੇ ਲੱਗ ਗਏ। ਬੰਦੇ ਲੱਗਣ ਦੇ ਨਾਲ ਉਹਨੂੰ ਇੱਥੇ ਕਿਤੇ ਮਾਰ ਦਿੱਤਾ।
ਜੀ।
ਇੱਕ ਕੁੱਤਾ ਸੀ ਨਾਲ।
ਜੀ।
ਫਿਰ ਕੁੱਤੇ ਨੇ ਜਾ ਕੇ ਦੱਸਿਆ।
ਜੀ।
ਇਹ ਆਉਂਦੀ ਰਹੀ ਹੈ ਜੀ ਆਪਣੇ ਸ਼ਾਹਪੁਰ ਦਬੁਰਜੀ ਹੈ dinanagar, ਉੱਥੋਂ ਆਉਂਦੀ ਰਹੀ ਹੈ।
ਜੀ।
ਅਸੀਂ ਜਿੱਦਾਂ ਬਜ਼ੁਰਗ ਤਰ੍ਹਾਂ ਦੇ ਗੱਲਾਂ ਉੱਦਾਂ ਤਰ੍ਹਾਂ।
ਜੀ ਜੀ।
ਤੇ ਉਹ ਫਿਰ ਆਸਤੇ ਆਸਤੇ ਫਿਰ ਆਪਣੇ
ਜਿਹੜਾ ਖੂਹ 'ਚ ਕਹਿੰਦੇ ਸੁੱਟਿਆ ਗਿਆ ਸੀ, ਕੀ ਕੀ ਚੀਜ਼ ਸੀ?
ਉਹ ਮੋਹਰਾ ਹੀ ਬਸ, ਜਿੱਦਾਂ ਇਹ ਮਾਤਾ ਦਾ ਮੋਹਰਾ ਬਣਿਆ ਦਾ ਜੀ, ਇਹ ਸੁੱਟਿਆ ਗਿਆ ਜੀ। ਹੋਰ ਕੋਈ ਇਹ ਇਕੱਲੀ ਹੁੰਦੀ ਰਹੀ ਹੈ ਮਾਤਾ ਰਾਣੀ।
ਕਿਉਂ? ਜੀ।
ਹੋਰ ਕੋਈ ਨਹੀਂ, ਉਹ ਬਾਅਦ ਚ ਆਏ ਨੇ ਸਾਰੇ।
ਜੀ।
ਹਾਂਜੀ।
ਮੋਹਰਾ ਖੂਹ 'ਚ ਸੁੱਟਣ ਦਾ ਕੀ ਕਾਰਨ ਰਿਹਾ ਸੀ?
ਉਹ ਕਾਰਨ ਕੀ, ਉਹ ਵੀ ਸ਼ਰਾਰਤੀ ਬੰਦੇ ਕੋਈ ਕਰ ਹੀ ਜਾਂਦੇ ਨੇ।
ਜੀ ਜੀ ਜੀ।
ਠੀਕ ਹੈ ਨੀ?
ਫਿਰ ਉਹਦੇ ਬਾਅਦ ਚੋਂ ਅੱਗੇ ਕੀ ਹੋਇਆ ਕਿ ਮੋਹਰਾ ਸੁੱਟ ਦਿੱਤਾ ਗਿਆ ਖੂਹ 'ਚ, ਉਹਦੇ ਬਾਅਦ ਚੋਂ?
ਉਸ ਤੋਂ ਬਾਅਦ ਮੋਹਰਾ ਫਿਰ ਬਣਾਇਆ ਇੱਕ।
ਜੀ।
ਉਹ ਫਿਰ ਮੋਹਰਾ ਮੁੜ ਕੇ ਇੱਥੇ ਲਾਇਆ।
ਜੀ।
ਮੋਹਰਾ ਫਿਰ ਉਹ ਖੰਡਿਤ ਹੋ ਗਿਆ।
ਜੀ।
ਖੰਡਿਤ ਹੋਣ ਤੋਂ ਬਾਅਦ ਫਿਰ ਮੁੜ ਕੇ ਨਵਾਂ ਮੋਹਰਾ ਬਣਾਇਆ।
ਜੀ।
ਫਿਰ ਉਹਦੀ ਪ੍ਰਤਿਸ਼ਠਾ ਕਰਾਈ ਲਿਆ ਕੇ ਤੇ ਫਿਰ ਮੁੜ ਕੇ ਮੋਹਰਾ ਲਾਇਆ, ਬੜਾ ਸੋਹਣਾ।
ਜਿੱਲੇ ਜੀ ਮੋਹਰਾ ਖੂਹ ਦੇ ਵਿੱਚ ਸੁੱਟ ਦਿੱਤਾ ਗਿਆ ਤੇ ਫਿਰ ਇਹ ਲੋਕਾਂ ਨੂੰ ਕਿਵੇਂ ਤੁਹਾਨੂੰ ਪਤਾ ਲੱਗਿਆ ਕਿ ਮਹਾਮਾਈ ਦਾ ਮੋਹਰਾ ਦੁਬਾਰਾ ਲਗਵਾਉਣਾ?
ਉਹ ਦੇਖੋ ਜੀ, ਉਹ ਖੂਹ ਦੇ ਵਿੱਚ ਜਿਸ ਵੇਲੇ ਇਹ ਖੂਹ ਦੀ ਕਾਢ ਕੱਢੀ ਹੈ ਨਾ, ਤੇ ਉਹ ਮੋਹਰਾ ਵਿੱਚੋਂ ਨਿਕਲਿਆ।
ਜੀ।
ਠੀਕ ਹੈ ਜੀ। ਉਹ ਨਿਕਲਣ ਦੇ ਬਾਅਦ ਫਿਰ ਮੁੜ ਕੇ ਇਹ ਵੀ ਪੜਚੋਲ ਪਈ ਵੀ ਇਹ ਕਿੱਦਾਂ ਹੋਇਆ। ਉਸ ਤੋਂ ਬਾਅਦ ਫਿਰ ਮੁੜ ਕੇ ਮੋਹਰਾ ਬਣਾਇਆ ਇਹਦਾ, ਲਾਤਾ ਮਾਤਾ ਦਾ।
ਜੀ।
ਤੇ ਬਸ ਬੜਾ ਸੋਹਣਾ ਕੰਮ ਚੱਲਿਆ।
ਕਿਸੇ ਨੂੰ ਦਰਸ਼ਨ ਵਗੈਰਾ ਹੋਏ ਮਹਾਮਾਈ ਦੇ?
ਦਰਸ਼ਨ ਮਹਾਰਾਜ ਹੁੰਦੇ ਆ, ਵਿੱਚ ਦਿੰਦੀ ਹੈ ਦਰਸ਼ਨ, ਜਿਹੜੇ ਦੂਰ ਦੂਰ ਹੋਣਾ ਵੀ ਆ ਕੇ ਦਰਸ਼ਨ ਦਿੰਦੀ ਆ, ਆਓ ਵੀ ਆਪਣੇ ਸਥਾਨ ਤੇ।
ਜੀ। ਕਿਵੇਂ ਪਤਾ ਲੱਗਿਆ ਕਿ ਇੱਥੇ ਮਹਾਮਾਈ ਨੂੰ ਕੋਈ ਸੁਪਨੇ 'ਚ ਆ ਕੇ ਕਿਹਾ ਕਿ ਮੋਹਰਾ ਖੂਹ ਦੇ ਵਿੱਚ ਪਿਆ?
ਵੀ ਸੁਪਨੇ 'ਚ ਆਏ ਵੀ ਤਾਂ ਹੀ ਕਿਹਾ ਜੀ।
ਜੀ।
ਹਾਂਜੀ। ਕਿਹਦੀ ਬੜੀ ਦਇਆ ਆ।
ਜੀ।
ਜਿਹੜਾ ਵੀ ਬੰਦਾ ਕੋਈ ਵੀ, ਇਹ ਨਹੀਂ ਵੀ ਸਾਡੇ ਜਠੇਰੇ, ਜਿਹੜਾ ਕੋਈ ਵੀ ਦੂਜੀ ਬਰਾਦਰੀ ਵੀ ਆਣ ਕੇ ਸੱਚੇ ਮਨ ਨਾਲ ਮੱਥਾ ਟੇਕਦਾ ਹੈ, ਉਹਦੀ ਮੁਰਾਦਾਂ ਪੂਰੀਆਂ ਹੁੰਦੀਆਂ।
ਜੀ। ਜੀ।
ਹਾਂਜੀ।
ਕਿਹੜਾ ਦੇਖਣ ਨੂੰ ਮਿਲਦਾ, ਪਿੱਛੇ ਬਾਗ ਵੀ ਲੱਗਿਆ ਹੈ।
ਹਾਂਜੀ।
ਇਹ ਬਾਗ ਪਹਿਲਾ ਬਾਗ ਸੀ ਜਾਂ ਹੁਣ ਲਗਾਇਆ?
ਇਹ ਬਾਗ ਹੋਣ ਲੱਗੇ ਜੀ ਇਹ।
ਜੀ।
ਹਾਂਜੀ, ਇਹ ਬਾਗ ਹੋਣ ਲੱਗੇ।
ਪਹਿਲਾਂ ਬਰਾਨ ਜੰਗਲ ਜਿਹਾ ਹੁੰਦਾ ਜੀ।
ਨਹੀਂ, ਇੱਥੇ ਬਾਗ ਹੀ ਉੱਧਰ ਹੈ, ਜਾਂ ਪੈਲੀਆਂ ਵਗਦੀਆਂ ਰਹੀਆਂ, ਲੋਕੀ ਪੈਲੀ ਆਪਣੀ ਆਪਣੀ ਵਾਹੁੰਦੇ ਰਹੇ ਨੇ।
ਜੀ।
ਹਾਂਜੀ, ਫਸਲ ਹੁੰਦੀ ਰਹੀ ਹੈ। ਹਾਂਜੀ।
ਪਹਿਲੇ ਕਿੰਨੇ ਕੁ ਲੋਕਾਂ ਦਾ ਆਉਣ ਜਾਣ ਤੇ ਹੁਣ ਕਿੰਨੇ ਕੁ ਲੋਕਾਂ ਦਾ ਆਉਣ ਜਾਣ ਹੈ?
ਹੁਣ ਤੇ ਕਾਫੀ ਲੋਕਾਂ ਦਾ ਆਉਣ ਜਾਣਾ ਜੀ, ਪਹਿਲੇ ਥੋੜਾ ਹੀ ਰੁਝਾਨ, ਪਰ ਹੁਣ ਜਦੋਂ ਮੇਰਾ ਇੱਥੋਂ ਦਾ ਕਾਰੋਬਾਰ ਸਾਂਭੇ ਦਾ ਹੈ, 16-17 ਸਾਲ ਹੋ ਗਏ, ਬਹੁਤ ਮੌਜਾਂ ਲੱਗੀ ਦੀਆਂ, ਰੌਣਕਾਂ ਲੱਗੀ ਦੀਆਂ।
ਦੇਖਣ ਨੂੰ ਮਿਲਦਾ ਹੈ ਕਿ ਜਿਹੜੀ ਨੌਜਵਾਨ ਪੀੜ੍ਹੀ ਹੈ ਸਾਡੀ, ਉਹ ਆਪਣਾ ਇਤਿਹਾਸ ਭੁੱਲ ਕੇ ਦੂਜੇ ਪਾਸੇ ਰੁਖ ਕਰ ਚੁੱਕੀ ਹੈ।
ਹਾਂਜੀ।
ਕੀ ਕਹਿਣਾ ਚਾਹੋਗੇ?
ਉਹ ਮਹਾਰਾਜ, ਇਹ ਦੇਖੋ, ਇਹ ਮਾਂ ਬਾਪ ਦੇ ਉੱਤੇ ਡਿਪੈਂਡ ਹੁੰਦਾ ਹੈ, ਜਿਸ ਬੱਚੇ ਨੂੰ ਜਿਸ ਲਾਈਨ 'ਚ ਲਾਓ, ਉਹ ਲੱਗਦੇ ਨੇ।
ਜੀ।
ਤੇ ਜੇ ਅਸੀਂ ਕਿਸੇ ਬੱਚੇ ਨੂੰ ਦੱਸਾਂਗੇ ਹੀ ਨਹੀਂ, ਤੇ ਉਹ ਕਿੱਦਾਂ ਲੱਗੇਗਾ ਲਾਈਨ ਦੇ ਵਿੱਚ? ਤੁਹਾਨੂੰ ਪਤਾ ਅੱਜ ਕੱਲ੍ਹ ਨਸ਼ਾ ਬਹੁਤ ਵੱਧ ਗਿਆ।
ਜੀ।
ਬੱਚੇ ਨੂੰ ਲਾਣਾ ਆਪਣੇ ਹੱਥ ਹੁੰਦਾ ਹੈ, ਮਾਂ ਪਿਓ ਦੇ ਹੱਥ ਹੁੰਦਾ ਵੀ ਬੱਚਾ ਇੱਦਾਂ ਨਹੀਂ, ਇੱਦਾਂ ਕਰਨਾ ਚਾਹੀਏ। ਚਲੋ ਆਪਣੀ ਦੇਵੀ ਜਠੇਰੇ ਨੇ, ਚਲੋ ਉੱਥੇ ਮੱਥਾ ਟੇਕੋ, ਬੈਠੋ ਘੜੀ। ਤੇ ਅੱਜ ਕੱਲ੍ਹ ਦੇ ਨੌਜਵਾਨ ਦੇ ਮੁੰਡੇ ਕੁਛ ਸਮਝਦੇ ਨਹੀਂ।
ਜੀ।
ਇਹ ਵਿਪਤਾ ਪੈ ਜਾਂਦੀ ਹੈ, ਫੇਰ ਸੋਚਦੇ ਹਾਂਜੀ ਹਾਂ ਹੈ।
ਜੀ। ਦੇਖਣ ਨੂੰ ਮਿਲ ਦੱਸਿਆ ਕਿ ਤੁਸੀਂ ਦੱਸਿਆ ਕਿ ਪਵਿੱਤਰ ਮੰਦਿਰ ਹੈ, ਲੋਕਾਂ ਦਾ ਕਾਫੀ ਲੋਕਾਂ ਦਾ ਆਉਣਾ ਜਾਣਾ ਵੀ ਹੈ।
ਹਾਂਜੀ।
ਲੇਕਿਨ ਨੌਜਵਾਨ ਪੀੜ੍ਹੀ ਦਾ ਕਿਆ ਇਸ ਤਰਫ ਰੁਖ ਹੈ?
ਨਹੀਂ, ਨੌਜਵਾਨ ਦੀ ਪੀੜ੍ਹੀ ਦਾ ਕੰਮ ਨਾਲ ਉਹ ਸਾਥ ਦਿੰਦੇ ਨੇ, ਜਦੋਂ ਜਗ ਭੰਡਾਰਾ ਆਉਂਦਾ ਹੈ ਨਾਲ ਉਹ ਕਰਦੇ ਨੇ। ਹਾਂਜੀ।
ਜੀ।
ਆਰਤੀ ਤੱਤ ਦੇ ਜਿਹੜੇ ਲਾਂਭੇ ਚਲੇ ਜਾਂਦੇ ਨੇ, ਬਾਕੀਆਂ ਦਾ ਰੁਝਾਨ ਹੈਗਾ ਆ ਬੱਚਿਆਂ ਦਾ।
ਜੀ।
ਜਿਹੜੇ ਪਿੰਡਾਂ ਤੋਂ ਆਉਂਦੇ, ਉਹ ਵੀ ਬੱਚੇ ਆਉਂਦੇ ਨੇ ਤੇ ਕੰਮ ਕਰਦੇ ਨੇ।
ਜੀ।
ਭੰਡਾਰੇ ਦੇ ਵਿੱਚ ਆਣ ਕੇ ਬੜਾ ਸੋਹਣਾ ਲੋਕੀ ਆਪਣੇ ਲੰਗਰ ਲਾਉਂਦੇ ਨੇ ਇੱਥੇ ਆ ਕੇ, ਹਰ ਤਰ੍ਹਾਂ ਦੇ ਲੰਗਰ ਲੱਗੇ ਦੇ ਹੁੰਦੇ ਨੇ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਬੰਨੀ ਮਾਤਾ ਦਾ ਇਤਿਹਾਸ ਹੈ, ਪ੍ਰਧਾਨ ਜੀ ਨੇ ਦੱਸਿਆ ਕਿ ਪਰ ਇੱਥੇ ਕੁਝ ਵੀ ਨਹੀਂ ਹੁੰਦਾ। ਪਹਿਲੇ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਆਸੇ-ਪਾਸੇ ਸਾਰਾ ਹੀ ਜੰਗਲ ਹੁੰਦਾ ਸੀ। ਜੰਗਲ ਤੋਂ ਬਾਅਦ ਕਿਸੇ ਪਰਿਵਾਰ ਦੇ ਜੀਅ ਨੇ ਦੇਖਿਆ ਕਿ ਇੱਥੇ ਚਿਮਟੇ ਢੋਲਕੀ ਵੱਜਦੇ ਆ, ਉਹਨਾਂ ਨੂੰ ਦਰਸ਼ਨ, ਮਹਾਮਾਈ ਦੇ ਦਰਸ਼ਨ ਹੋਇਆ। ਦਰਸ਼ਨ ਹੋਣ ਤੋਂ ਬਾਅਦ ਉਹਨਾਂ ਨੇ ਜਦੋਂ ਆ ਕੇ ਦੇਖਿਆ ਤੇ ਸਾਕਸ਼ਾਤ ਮਹਾਮਾਈ ਦਾ ਇੱਥੇ ਮੋਹਰਾ ਪਿਆ ਸੀ। ਉਹਨਾਂ ਨੇ ਮੋਹਰਾ ਜਦੋਂ ਦੇਖਿਆ, ਮੋਹਰਾ ਦੇਖਣ ਤੋਂ ਬਾਅਦ ਉਹਨਾਂ ਨੂੰ ਮਹਾਮਾਈ ਦੇ ਦਰਸ਼ਨ ਵੀ ਹੋਏ। ਔਰ ਦਰਸ਼ਨ ਹੋਣ ਤੋਂ ਬਾਅਦ ਉਹਨਾਂ ਮਹਾਮਾਈ ਨੇ ਕਿਹਾ ਕਿ ਇੱਥੇ ਮੇਰਾ ਮੰਦਿਰ ਬਣਾਇਆ ਜਾਏ। ਉਹਨਾਂ ਨੇ ਮੋਹਰਾ ਲਾ ਕੇ ਮੰਦਿਰ ਬਣਾਇਆ। ਅੱਜ ਦੀ ਮੰਦਿਰ ਦੀ ਗੱਲ ਕੀਤੀ ਜਾਵੇ ਤਾਂ ਕਾਫੀ ਲੋਕਾਂ ਦਾ ਇੱਥੇ ਆਣਾ ਜਾਣਾ ਹੈ। ਕੁਝ ਲੋਕ ਦਿੱਲੀ, ਜੰਮੂ, ਕਟਰੇ ਦੇ ਲੋਕ ਆਉਂਦੇ ਔਰ ਮਹਾਮਾਈ ਦੇ ਦਰਸ਼ਨ ਕਰਕੇ ਜਾਂਦੇ ਆ। ਇਤਿਹਾਸਿਕ ਮੰਦਿਰ ਹੈ। ਅਸੀਂ ਲੋਕਾਂ ਅੱਗੇ ਵੀ ਅਪੀਲ ਕਰਾਂਗੇ ਕਿ ਮਹਾਮਾਈ ਦੇ ਦਰਸ਼ਨ ਕੀਤੇ ਜਾਣ ਔਰ ਮਹਾਮਾਈ ਦਾ ਆਸ਼ੀਰਵਾਦ ਲੈ ਕੇ ਆਪਣੇ ਕੰਮਕਾਜ ਕੀਤੇ ਜਾਣ। ਦੇਖਦੇ ਰਹੋ DainikSavera TV। DainikSavera TV ਦੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਇੱਦਾਂ ਦੇ ਇਤਿਹਾਸਿਕ ਚੀਜ਼ਾਂ ਦਿਖਾਈਆਂ ਸਕਣਗੇ। ਦੇਖਦੇ ਰਹੋ DainikSavera TV।